ਅਲਵਾ ਪੁਲਾਥ ਹਲਕੇ ਦੇ মিডিਆ ਦਾ ਅੱਜ ਇੱਥੇ ਇਸ ਇੰਪੋਰਟੈਂਟ ਈਵੈਂਟ ਨੂੰ ਕਵਰ ਕਰਨ ਲਈ ਪਹੁੰਚੇ ਤੁਹਾਡਾ ਸਾਰਾ ਧੰਨਵਾਦ ਮੇਰੇ ਨਾਲ ਮੇਰੇ ਸਾਥੀ ਐਡਵੋਕੇਟ ਹਰਸਿਮਰਨ ਜੀ ਚੀਮਾ ਸਾਹਿਬ ਮਾਨ ਸਾਹਿਬ ਸਾਰੇ ਅਫੀਸਰ ਸਾਹਿਬਾਨ ਉਹ ਇੱਥੇ ਪਹੁੰਚੇ ਨੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਪੁਲਾਥ ਹਲਕੇ ਦੇ ਲੋਕਾਂ ਦਾ ਜਿਨ੍ਹਾਂ ਨੇ ਪੁਲਾਥ ਔਰ ਬੇਗੋਵਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਮਿਊਨਿਸਪਲ ਕਮੇਟੀ ਦੇ ਚੋਣਾਂ ਦੇ ਵਿੱਚ ਜਿਤਾ ਕੇ ਬਹੁਤ ਬਧ ਦੇ ਕੇ ਉਹਨਾਂ ਨੂੰ ਹਲਕੇ ਦੀ ਔਰ ਇਹਨਾਂ ਦੋਨੋਂ ਸ਼ਹਿਰਾਂ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ ਔਰ ਇਹਦਾ ਸਾਰਾ ਸਿਹਰੇ ਜਿਹੜਾ ਉਹ ਸਾਡੀ ਆਮ ਆਦਮੀ ਪਾਰਟੀ ਦੀ ਲੋਕਲ ਲੀਡਰਸ਼ਿਪ ਮੇਰੇ ਵੀਰ ਹਰਸਿਮਰਨ ਤੇ ਇਹਨਾਂ ਦੇ ਸਾਰੇ ਸਾਥੀਆਂ ਨੂੰ ਸਾਰੇ ਉਮੀਦਵਾਰਾਂ ਨੂੰ ਜਾਂਦਾ ਸਾਰੇ ਨੂੰ ਮੁਬਾਰਕਬਾਦ ਵੀ ਹੈ ਮੈਂ ਵਿਸ਼ਵਾਸ ਦਵਾਣਾ ਕਿ ਇਹਨਾਂ ਸਾਥੀਆਂ ਦੀ ਅਗਵਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਪਿਛਲੇ 3 ਸਾਲਾਂ ਤੋਂ ਵਿਕਾਸ ਦੇ ਰਿਕਾਰਡ ਤੋੜ ਕੰਮ ਹੋ ਰਹੇ ਨੇ ਤੇ ਹੁਣ ਜੋ ਬਜਟ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਪੇਸ਼ ਕੀਤਾ ਉਹਦੇ ਮੱਦੇਨਜ਼ਰ ਡਿਵੈਲਪਮੈਂਟ ਦੇ ਵੱਡੇ ਕੰਮ ਨੇ ਜਿਹੜੇ ਉਹ ਸਾਰੇ ਪੰਜਾਬ ਦੇ ਨਾਲ ਲਾਲ ਪੁਲਥਲਕੇ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਹੋਣਗੇ ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਮੇਰੀ ਇਹ ਹੀ ਬੇਨਤੀ ਇਹ ਹੀ ਅਪੀਲ ਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਜਿਹੜਾ ਇਹਨਾਂ ਨੂੰ ਦਿੱਤਾ ਤਗੜੇ ਹੋ ਕੇ ਲੋਕਾਂ ਦੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ

नहीं ਤੂ ਦਾ ਪੀਆ ਵੀਡੀਓ ਨੂੰ ਸਾਈਨ ਮੋਰ ਹੁਕੂਮਤ ਦੇ ਵਾਚ ਜਾਂ ਨਹੀਂ ਹੈ ਨਹੀਂ ਜੀ ਲੋਕਲ ਨਹੀਂ ਹੈ ਨਹੀਂ ਤਾਂ ਚਾਂਸ ਦਿੱਤਾ ਹੋਇਆ ਅੱਛਾ ਓਕੇ ਸਾਡੇ ਕੋਲੇ ਕੀ ਹੈ ਤਾਂ ਡਾਕਟਰ ਦੀ ਫੈਕਸ਼ਨ ਪੋਸਟ ਉਲੀ 3 ਐਂਡ ਅੱਛਾ ਕੋਈ ਗੱਲ ਜੀ ਤੁਸੀਂ ਮੈਂ ਕੋਈ ਗੱਲ ਜੀ ਤੁਸੀਂ ਕੱਲ ਨੂੰ ਛੁੱਟੀ ਹੋਵੇ ਪਰਸੋਂ ਹੀ ਜਿਹੜੇ ਕਿ ਲੋਟਣੀਆਂ ਔਰ ਉਹਨਾਂ ਵਾਸਤੇ ਕੋਈ ਡਿਵੈਲਪਮੈਂਟ ਵਾਸਤੇ ਕੋਈ ਸ਼ੇਡ ਹਾਂਡੀਆਂ ਹਲਕੇ ਪੱਧਰ 'ਤੇ ਮੈਂ ਉਹੀ ਦੱਸਿਆ ਨਾ ਜੀ ਕਿ ਉਹ ਜਿਹੜਾ ਸਾਰੇ ਦੀ ਸਾਰੀਆਂ ਪ੍ਰਪੋਜ਼ਲਾਂ ਨੇ ਉਹ ਇੱਥੋਂ ਜਾਣੀਆਂ ਨੇ ਹੁਣ ਜੀ ਅਜ ਪ੍ਰਧਾਨ ਜੀ ਨੇ ਚਾਰਜ ਸੰਭਾਲਿਆ ਹੈ ਇਹ ਹਰਸਿਮਰ ਸਿੰਘ ਦਾ ਸਾਰੇ ਸਾਥੀਆਂ ਨਾਲ ਸਲਾਹ مشورہ ਕਰਕੇ ਜੋ ਵੀ ਪ੍ਰਪੋਜ਼ਲ ਆ ਭੇਜਣਗੇ ਉਹਨਾਂ ਨੂੰ ਮਨਜ਼ੂਰ ਕਰਕੇ ਉਹ ਪੈਸੇ ਆ ਜਾਣਗੇ ਤੇ ਤੁਸੀਂ ਇਸ ਬਜਟ 'ਚ ਦੇਖਿਆ ਹੋਊਗਾ ਹੈਲਥ ਦੇ ਉੱਪਰ ਐਜੂਕੇਸ਼ਨ ਦੇ ਉੱਪਰ ਸਪੋਰਟਸ ਦੇ ਉੱਪਰ ਓਵਰਾਲ ਡਵੈਲਪਮੈਂਟ ਦੇ ਲਈ ਕਿੰਨਾ ਵਧੀਆ ਵਰਡਾ ਬਜਟ ਜਿਹੜਾ ਉਹ ਪੇਸ਼ ਹੋਇਆ ਸੀ ਸਾਰੇ ਕੰਮ ਹੋਣਗੇ ਪ੍ਰੋਪੋਜ਼ਲ ਇੱਥੋਂ ਜਾਣੇ ਚਾਹੀਦੇ ਨੇ ਪਿੰਡਾਂ ਜਿਹੇ ਪੰਚਾਇਤਾਂ ਬਣੀਆਂ ਉਹਨਾਂ ਨੂੰ ਇੰਨਾ ਚਾਰਜ ਦਿੱਤੇ ਜਾ ਰਹੀ ਉਹਦੇ ਕੀ ਕਾਰਨ ਹੈ ਸਰਕਾਰ ਕਹਿੰਦੀ ਸੀ ਪਿੰਡਾਂ ਤੇ ਹੀ ਸਰਕਾਰ ਵੀ ਨਹੀਂ ਚਾਰਜ ਕਿਉਂ ਦਿੱਤੇ ਜਾ ਰਹੀ ਜਦ ਤੇ ਜੀ ਆਲਰੇਡੀ ਸਾਰਿਆਂ ਨੂੰ ਦਿੱਤੇ ਗਏ ਉਹ ਲੇਟ ਸੀਗਾ ਆਡਿਟ ਕਈ ਵਾਰੀ ਟੇਕਓਵਰ ਹੈਂਡਓਵਰ ਦੇ ਵਿੱਚ ਟਾਈਮ ਲੱਗ ਜਾਂਦਾ ਹੁਣ ਬੱਸ ਲਾ ਸੀ ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਬਿਨਾਂ ਰਿਸ਼ਤੀਆਂ ਐਨਓਸੀ ਦੀ ਹੋਣ ਦੇ ਬੜੇ ਬੰਦਨ ਤੇ ਨਹੀਂ ਸ਼ੁਰੂ ਹੋਇਆ ਉਹਦੀ ਜਾਂਚ ਹੋਈ ਹੈ ਲੇਖੇ ਜੀ ਦੇਦੇ ਜਿੱਦ ਤਰ੍ਹਾਂ ਉਸ ਤੋਂ ਬਾਹਰ ਵੀ ਤੁਨ ਲਗਾ ਬੜਾ ਪਰਵਾਹ ਹੀ ਉਹ ਤੁਸੀਂ ਡਿਟੇਲ ਹੈ ਜਿਹੜੀ ਭੋਜ ਮੇਰੇ ਕੋਲ ਦੀ ਇਨਕੁਇਰੀ ਕਰਾ ਦਿੰਦੇ ਆ ਜਿਹੜੇ ਜਿਹਨੇ ਕਿਸੇ ਨੇ ਵੀ ਇੱਕ ਨਵੇਂ ਪੈਸੇ ਦੀ ਕੋਈ ਮੈਸਲਮੈਂਟ ਕੀਤੀ ਹੋਊਗੀ ਤੁਨ ਲੌੜ ਦੀ ਕੋਸ਼ਿਸ਼ ਵੀ ਕੀਤੀ ਹੋਊਗੀ ਮੈਂ ਕਹਿੰਦਾ ਜੀ ਕੀਤੀ ਗਈ ਤਾਂ ਦੂਰ ਦੀ ਗੱਲ ਹੈ ਜੇ ਕੋਸ਼ਿਸ਼ ਵੀ ਕੀਤੀ ਜਾਊਗੀ ਤਾਂ ਬਖਸ਼ੇ ਨਹੀਂ ਜਾਊਗਾ ਰੋਦੀ ਪਾਰ ਜਿਹੜਾ ਤਖਾਨਾ ਦਾ ਮਸਲਾ ਹੈਗਾ ਕਿ ਸਮਾਨ ਜਿਹੜਾ ਹੈ ਕੋਈ ਲੀਜ਼ ਰਾਤ ਰੋ ਦੰਦਾ ਪਿਆਗਾ ਕੋਈ ਥਾੜਾ ਜਿਹਾ ਦੰਦਾ ਪਿਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਹੈ ਇਹ ਜੀ ਤਾਂ ਬੁਦਲੀ ਤੇ ਹੰਦੇ ਵਿੱਚ ਆਈ ਜੀ ਜੇ ਕੋਈ ਕਿਸੇ ਨੂੰ ਕੋਈ ਕਨਸਰਨ ਹੈ ਹੈਗਾ ਤਾਂ ਦੱਸ ਦੋ ਉਹ ਤਾਂ ਹੋ ਜੂਗੀ ਕੁਝ ਕਿ ਕਿਸਾਨਾਂ ਨੂੰ ਮਸਲੇ ਲੈ ਕੇ ਕੋਈ ਸਰਕਾਰ ਵੱਲੋਂ ਕੋਈ ਕੰਮ ਦੇਖੋ ਇਸ ਤਰ੍ਹਾਂ ਕਿ ਆਲਰੇਡੀ ਬਹੁਤ ਸਾਰੀਆਂ ਮੀਟਿੰਗਸ ਨੇ ਜਿਹੜੀਆਂ ਉਹ ਪੰਜਾਬ ਸਰਕਾਰ ਵੱਲੋਂ ਇਨੀਸ਼ੀਏਟ ਕਰਕੇ ਉਹ ਕਰਵਾਈਆਂ ਜਾ ਚੁੱਕੀਆਂ ਨੇ ਜਿਹਦੇ ਪਲੱਸ 20 ਦੇ ਪਰ 30 ਸਾਲ ਤੋਂ ਅਪਗ੍ਰੇਡ ਨਹੀਂ ਹੋਇਆ ਜੀ ਬੱਚਿਆਂ ਨੂੰ ਭੱਜ ਕੇ ਖਾਣੇ ਪੈਂਦੇ ਨੇ ਬਸਾਵ ਨਹੀਂ ਪ੍ਰੋਪਰ ਜਾਂਦੀਆਂ ਗੰਦੋਂ ਮੁੱਢੋਂ ਉਹ 30 ਸਾਲਾਂ ਵਾਲਾ ਤਾਂ ਜਿਹਨਾਂ ਨੂੰ ਜੁੜਦਾ ਰਹ ਭਲਾਤੋਂ ਉਹਨਾਂ ਤੋਂ ਹਿਸਾਬ ਕਰਾ ਲਓ ਜੀ ਹੋਰ ਤੁਸੀਂ ਮੈਂ ਤੁਸੀ ਕਹਤੋਂ ਹੁਣ ਸ਼ੁਰੂ ਕਰਾ ਦਿੰਦੇ ਆ ਜੀ ਇੱਕ ਜਿਹਾ ਰੱਖਦੀ ਮੁੱਖ ਮੰਗੇ 메ਨ ਸੜਕਾਂ ਦੀ ਇੱਕ ਉਹ ਨਡਾਲਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਮਿਊਸਪਲ ਕਮੇਟੀ ਦੀ ਚੋਣਾਂ ਹੋਈਆਂ ਨੇ ਉਸ ਸਮੇਂ ਪੁਲਾਥ ਹਲਕੇ ਨੇ ਬਹੁਤ ਵਧੀਆ ਔਰ ਵੱਡਾ ਸਾਥ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਔਰ ਸਾਡੇ ਨੌਜਵਾਨ ਸਾਥੀ ਐਡਵੋਕੇਟ ਹਰਸਿਮਰਨ ਨੂੰ ਦਿੱਤਾ ਜੀਦੀ ਵਜੇ ਕਰਕੇ ਪੁਲੱਥ ਔਰ 베ਗੋਵਾਲ ਦੇ ਵਿੱਚ ਆਮ ਆਦੀ ਪਾਰਟੀ ਦੀ ਦੀ ਬਹੁਮਤ ਬਣੀ ਤੇ ਉਹਨਾਂ ਉਸ ਬਹੁਮਤ ਦੇ ذریعے ਜੋ ਸਾਡੇ ਪ੍ਰਧਾਨ ਚੁਣੇ ਗਏ 베ਗੋਵਾਲ ਦੇ ਵਿੱਚ ਭੈਣ ਦਵਜੀਤ ਕੌਰ ਜੀ ਔਰ ਪੁਲੱਥ ਦੇ ਵਿੱਚ ਰਸ਼ਪਾਲ ਸ਼ਰਮਾ ਉਹਨਾਂ ਨੂੰ ਅੱਜ ਉਹਨਾਂ ਦੀ ਗੱਦੀ ਤੇ ਬਿਠਾ ਕੇ ਉਹਨਾਂ ਨੂੰ ਜੋ ਸੇਵਾ ਕਰਨ ਦਾ ਮੌਕਾ ਜੋ ਹਲਕੇ ਨੇ ਦਿੱਤਾ ਉਹਦੀ ਸ਼ੁਰੂਆਤ ਕਰਨ ਲਈ ਆਏ ਸੀਗੇ ਤੇ ਮੈਂ ਉਮੀਦ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਪਿਛਲੇ 3 ਸਾਲਾਂ ਤੋਂ ਪੂਰੇ ਪੰਜਾਬ ਦੇ ਵਿੱਚ ਡਵੈਲਪਮੈਂਟ ਦੇ ਕੰਮ ਚੱਲ ਰਹੇ ਨੇ ਹੁਣ ਇਸ ਹਲਕੇ ਦੇ ਵਿੱਚ ਵੀ ਜੋ ਡਵੈਲਪਮੈਂਟ ਦੀਆਂ ਨਵੀਆਂ ਲੀਹਾਂ ਨੇ ਜਿਹੜੀਆਂ ਉਹ ਪੈਣਗੀਆਂ ਤੇ ਬੇਮਿਸਾਲ ਤਰੱਕੀ ਜਿਹੜੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹਲਕੇ ਦੀ ਹੋਏਗੀ ਸਰ ਇੱਕ ਕੁਛ